ਬਠਿੰਡਾ ਦੇ ਹਾਜੀ ਰਤਨ ਚੌਂਕ ਤੇ ਉਸ ਵੇਲੇ ਚੰਗਾ ਖਾਸਾ ਡਰਾਮਾ ਹੋਇਆ ਜਦੋਂ ਇੱਕ ਸ਼ਖਸ ਚੌਂਕ ਦੇ ਵਿੱਚ ਲੱਗੀ ਸਟਰੀਟ ਲਾਈਟ ਦੇ ਪੋਲ ਉੱਤੇ ਜਾ ਚੜਿਆ। ਉਹ ਵੀ ਖਾਲੀ ਹੱਥ ਨਹੀਂ, ਬਲਕਿ ਬੈਗ ਤੇ ਇੱਕ ਪੈਟਰੋਲ ਦੀ ਬੋਤਲ ਲੈ ਕੇ। ਖਬਰ ਪ੍ਰਸ਼ਾਸਨ ਨੂੰ ਮਿਲੀ ਤਾਂ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਪੁਲਿਸ ਅਧਿਕਾਰੀ ਪੁਲਿਸ ਫੋਰਸ ਦੇ ਨਾਲ ਮੌਕੇ ਦੇ ਉੱਤੇ ਪਹੁੰਚ ਗਏ ਤੇ ਫਿਰ ਸ਼ੁਰੂ ਹੋਇਆ ਇਸ ਸ਼ਖਸ ਨੂੰ ਥੱਲੇ ਉਤਾਰਨ ਦਾ ਕੰਮ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਸ਼ਖਸ ਕੌਣ ਹੈ ਤੇ ਪੋਲ ਦੇ ਉੱਤੇ ਕਿਉਂ ਚੜਿਆ। ਇਸ ਦਾ ਨਾਂ ਹੈ ਬਲਕਾਰ ਸਿੰਘ, ਜੋ ਪੇਸ਼ੇ ਦੇ ਵਜੋਂ ਦਰਜੀ ਹੈ ਤੇ ਗਿੱਦੜਬਾਹਾ ਦਾ ਰਹਿਣ ਵਾਲਾ ਹੈ। ਬਲਕਾਰ ਦੇ ਪੋਲ ਉੱਤੇ ਚੜਨ ਦੀ ਵਜ੍ਹਾ ਉਸ ਵੱਲੋਂ ਕੀਤੀ ਗਈ ਇੱਕ ਖੋਜ ਬਣੀ। ਜੀ ਹਾਂ, ਉਸ ਦਾ ਦਾਅਵਾ ਹੈ ਕਿ ਉਸਨੇ ਇੱਕ ਅਜਿਹਾ ਉਪਕਰਨ ਬਣਾਇਆ ਹੈ ਜੋ ਵੱਡੇ ਪੱਧਰ ਤੇ ਲੱਗੀ ਅੱਗ ਨੂੰ ਕੁਝ ਹੀ ਸਮੇਂ ਦੇ ਵਿੱਚ ਕਾਬੂ ਕਰ ਸਕਦਾ ਹੈ ਤੇ ਇਸੇ ਉਪਕਰਨ ਨੂੰ ਮਾਨਤਾ ਦਿਵਾਉਣ ਲਈ ਉਹ ਪੋਲ ਦੇ ਉੱਤੇ ਚੜਿਆ ਸੀ। ਆਪਣੀ ਇਸ ਖੋਜ ਲਈ ਸਰਕਾਰੀ ਮਾਨ ਸਨਮਾਨ ਦੀ ਮੰਗ ਨੂੰ ਲੈ ਕੇ ਉਹ ਸਟਰੀਟ ਲਾਈਟ ਦੇ ਪੋਲ ਉੱਤੇ ਜਾ ਚੜਿਆ। ਹਾਲਾਤ ਨੂੰ ਵੇਖਦਿਆਂ ਪੁਲਿਸ ਨੇ ਗਿੱਦੜਬਾਹਾ ਤੋਂ ਉਸ ਦੇ ਪਰਿਵਾਰ ਨੂੰ ਬੁਲਾਇਆ, ਪਰ ਬਾਵਜੂਦ ਉਸ ਦੇ ਬਲਕਾਰ ਥੱਲੇ ਉਤਰਨ ਲਈ ਤਿਆਰ ਨਹੀਂ ਸੀ। ਬਠਿੰਡਾ ਦੇ ਹਾਜੀ ਰਤਨ ਚੌਂਕ ਤੇ ਲੰਮੇ ਸਮੇਂ ਤੱਕ ਇਹ ਡਰਾਮਾ ਚੱਲਦਾ ਰਿਹਾ ਤੇ ਇਸ ਡਰਾਮੇ ਨੂੰ ਵੇਖਣ ਲਈ ਚੌਂਕ ਦੇ ਉੱਤੇ ਚੰਗੀ ਖਾਸੀ ਭੀੜ ਵੀ ਇਕੱਠੀ ਹੋ ਗਈ। ਆਖਿਰ ਦੇ ਵਿੱਚ ਪੁਲਿਸ ਨੇ ਬਲਕਾਰ ਦੀ ਪਤਨੀ ਨੂੰ ਲਿਖਤੀ ਤੌਰ ਤੇ ਭਰੋਸਾ ਦਿੱਤਾ ਕਿ ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਵੇਗੀ ਤੇ ਉਸ ਦੀ ਗੱਲ ਵੀ ਸੁਣੀ ਜਾਵੇਗੀ। ਭਰੋਸੇ ਦੇ ਬਾਰੇ ਬਲਕਾਰ ਨੇ ਆਪਣੀ ਪਤਨੀ ਨਾਲ ਫੋਨ ਦੇ ਉੱਤੇ ਗੱਲ ਕੀਤੀ ਤੇ ਜਦੋਂ ਉਸ ਨੂੰ ਭਰੋਸੇ ਤੇ ਯਕੀਨ ਹੋ ਗਿਆ ਤਾਂ ਉਹ ਥੱਲੇ ਉਤਰ ਆਇਆ। ਪਰ ਇਸ ਤੋਂ ਪਹਿਲਾਂ ਕਿ ਉਹ ਮੀਡੀਆ ਦੇ ਸਾਹਮਣੇ ਆਪਣੀ ਗੱਲ ਰੱਖਦਾ, ਪੁਲਿਸ ਉਸ ਨੂੰ ਗੱਡੀ ਵਿੱਚ ਬਿਠਾ ਕੇ ਉੱਥੋਂ ਚੱਲਦੀ ਬਣੀ।
ਬਲਕਾਰ ਸਿੰਘ ਨੂੰ ਭਰੋਸਾ ਦਿਵਾਇਆ ਜਾਵੇ, ਨੀਚੇ ਆਉਣ ਤੇ ਇਸ ਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਕੋਈ ਤੰਗ ਪਰੇਸ਼ਾਨੀ ਨਾ ਹੋਵੇ, ਦੇਸ਼ ਭਰ ਦੀ ਵਿੱਚ ਹੀ ਸੇਵਾ ਦੀ ਪੂਰੀ ਮਦਦ ਕੀਤੀ ਜਾਵੇ। ਜਿਹੜੀ ਦੇਸ਼ ਦੇ ਵਿੱਚ ਉਹਨੇ ਦੇਸ਼ ਭਗਤੀ ਦੀ ਪੂਰੀ ਸੇਵਾ ਦੀ ਮਦਦ ਕੀਤੀ ਜਾਵੇ ਇਹਦੇ ਨਾਲ ਬਲਕਾਰ ਸਿੰਘ ਦੀ। ਆਹ ਚੀਜ਼ ਲਿਖੀ ਹੈ, ਇਸੇ ਕਰਕੇ ਉਹ ਨੀਚੇ ਹੈ।
ਕਿਹਨੇ ਕਿਹਨੇ ਤੁਹਾਨੂੰ ਪੈਸੇ ਕਿਹਨੇ ਦਿੱਤੇ ਤੁਹਾਨੂੰ?
ਅੱਜ ਤੇ ਪੁਲਿਸ ਵਾਲੇ ਨੇ ਦਿੱਤਾ ਜੀ।
ਅੱਛਾ, ਉਸ ਤੋਂ ਬਾਅਦ ਨੀਚੇ ਉਤਰ ਕੇ ਫਿਰ ਕੀ ਹੋਇਆ?
ਬਸ ਜੀ, ਅਸੀਂ ਪਤਾ ਨਹੀਂ, ਇਸ ਤੋਂ ਬਾਅਦ ਨੀਚੇ ਆ ਗਏ, ਉਸ ਨੂੰ ਪਤਾ ਹੀ ਹੈ ਜੀ।
ਬਲਕਾਰ ਸਿੰਘ ਉੱਪਰ ਚੜਿਆ ਸੀ, ਉਹਨੂੰ ਮੌਕੇ ਤੇ ਜ਼ਿਲ੍ਹਾ ਪ੍ਰਸ਼ਾਸਨ ਇੰਚਾਰਜ ਸਾਹਿਬ ਆਏ, ਉਹਨਾਂ ਨੇ ਉਹਨੂੰ ਲਿਖਤੀ ਦੇ ਵਿੱਚ ਆਸ਼ਵਾਸਨ ਦਿੱਤਾ ਤੇ ਉਹਨਾਂ ਦੀ ਗੱਲ ਮੰਨ ਕੇ ਉਹ ਨੀਚੇ ਆ।
ਸਰ, ਉਹਨੂੰ ਗ੍ਰਿਫਤਾਰ ਕੀਤਾ ਜਾਂ ਕਿਵੇਂ?
ਨਹੀਂ ਜੀ, ਹਲੇ ਤਾਂ ਉਹਦੀ ਗੱਲਬਾਤ ਸੁਣੀ ਜਾ ਰਹੀ ਹੈ ਵੀ ਕਿਉਂ ਉੱਪਰ ਚੜਿਆ ਸੀ, ਕੀ ਗੱਲ।